ਸੰਗਰਾਮ ਦਾ ਦੇ ਰਾਜ ਜੀ ਆਓ ਸਰਦਾਰਾਂ ਤਾਂ ਤਾਂ ਬੱਬਾ ਜੀ ਬੁਰਦਾਰਾ ਜੀ ਅੰਤਾਰ ਬੁਰਦਾਰਸਰੋ ਕਹਿਲੀ ਤੇ ਬੁਰਦਾਰਸਰੋ I'm ਕ੍ਰੰਕਾਰ ਵਾਹਿਗੁਰੂ ਜੀ ਕੀ ਪਤਹਿ ਸ੍ਰੀ ਭਗਵਤੀ ਜੀ ਸਹਾਈ ਵਾਹਿ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਮੀ ਪ੍ਰਥਮ ਭਗਵਤੀ ਸਿਮਰ ਕੇ ਗੁਰੂ ਨਾਨਕ ਲਾਈਂ ਤਿਆਏ ਫਿਰ ਅੰਗਦ ਗੁਰ ਤਾਂ ਅਮਰਦਾਸ RAMਦਾਸ ਸਾਹਿਬ ਹੀ ਸਹਾਈ ਅਰਜਨ ਹਰ ਗਵਿੰਦ ਨਾਮ ਸਿਮਰਾਂ ਸ੍ਰੀ ਹਰਿ ਰਾਏ ਸ੍ਰੀ ਹਰਿ ਕ੍ਰਿਸ਼ਨ ਤਿਆਈਐ ਜਿਸ ਦਿੱਠੇ ਸਾਧਕ ਜਾਈ ਤੇਹ ਬਹਾਦਰ ਸਰਕਾਰ ਨਾਮ ਨੇ ਦਿਆਵੈ ਧਾਈ ਸਭ ਥਾਈ ਹੋਏ ਸਹਾਈ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਈ ਦਸਾਂ ਪਾਤਸ਼ਾਹਿਆਂ ਦੀ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾ ਦੇਦਾਰ ਦਾ ਧਿਆਨ ਕਰ ਕੇ ਵਲ ਜੀ ਪੰਜਾਂ ਪਿਆਰਿਆਂ ਚਾਹਾਂ ਸਖਬਜ਼ਾਦਿਆਂ ਚਾਲਿਆਂ ਮੁਕਤਿਆਂ ਹੱਠੀਆਂ ਜਪੀਆਂ ਤੱਪੀਆਂ ਜਿਨ੍ਹਾਂ ਨਾਮ ਜਪਿਆ ਵੰਡ ਛਕਿਆ ਦੇ ਚਲਾਈ ਤੇ ਰਵਾਹੀ ਦੇਖਿਆ ਅੰਡਠ ਕੀਤਾ ਜਿਨ੍ਹਾਂ ਪਿਆਰਿਆਂ ਸੱਚਾਰਿਆਂ ਦੀ ਕਮਾਈ ਦਾ ਧੰਨਤਰ ਕੀ ਖਾਲਸਾ ਜੀ ਵੱਲ ਜੀ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ ਬੰਦ ਬੰਦ ਕਟਾਈ ਖੋਪਰੀਆਂ ਲਪਾਈਆਂ ਚਰਖੀਆਂ ਤੇ ਚੜ੍ਹਿਆਰਿਆਂ ਨਾਲ ਚਰਾਏ ਗਏ ਘਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇ ਸੰਸਵਾਸ ਨਾਲ ਨਿਵਾਹੀ ਤਨਾ ਸਮੂਹ ਸ਼ਹੀਦਾਂ ਦੀ ਪਵਿੱਤਰ ਕਮਾਈ ਦਾ ਧਿਆਨ ਅੰਦਰ ਕੇ ਖਾਲਸਾ ਜੀ ਬੋਲੋ ਜੀ ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਅੰਦਰ ਕੇ ਬੋਲੋ ਜੀ ਪ੍ਰਗਨ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬਤਖਾਲ ਸਾਹਿਬ ਜੀ ਕੋ ਵਾਹਿਗੁਰੂ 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 ਚੇਤਿਆ ਹੋਵੇ ਚੇਤਿਆ ਵਨ ਕਾ ਸਦਕਾ ਸਰਬ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹ ਤਹ ਰਸ਼ਿਆ ਰਾਇ ਦੇਤੇ ਗੁਫਤ ਹੈ ਵਰਦਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ ਫਾਲਸਾ ਜੀ ਕੇ ਬੋਲ ਬਰਨੇ ਬੋਲੋ ਜੀ ਸਿਖਾਂ ਸਿੱਖੀ ਦਾਨ ਕੇ ਇਸ ਦਾਨ ਰਹਿ ਦਾਨ ਵਿਵੇਕ ਦਾਨ ਸਹਾ ਦਾਨ ਪ੍ਰੋਸਾਦ ਦਾਨ ਸਰਦਾਨ ਨਾਮ ਦਾਨ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ ਚੌਕੀਆਂ ਚੰਦੇ ਬੁੰਗੇ ਜੁਗੋ ਜੋਗ ਆ ਢਾਰੂ ਧਰਮ ਕਾਜ ਕਰਮਲ ਜੀ ਸਿੱਖਾਂ ਦਾ ਮਨ ਨਿਵਾ ਮਾਤੇ ਉੱਚ ਮਤ ਪਤ ਦੇ ਰੱਖੀ ਆਪ ਵਾਹਿਗੁਰੂ ਜੀ ਏ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਨਾਤਾ ਜਿਓ ਸ਼੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿੰਨਾ ਤੋਂ ਪੰਥ ਨੋਂ ਵਿਛੋੜਿਆ ਗਿਆ ਹੈ ਖੁੱਲੇ ਦਰਸ਼ਨ ਦਿਦਾ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜਿਨ ਬਖਸ਼ੂ ਹੈ ਨਿਮਾਨਿਆ ਤੇ ਮਾ ਨੇਤਾਨਿਆ ਤੇ ਤਾਂ ਨਯੋ ਤੇ ਆਂਦੀਓ ਧਤਤ ਪਾਵੰ ਕਿਰਪਾ ਨਿਧਾਨ ਧਤਤ ਵਸ਼ ਜੁਗ ਜੋਗ ਅਤਾਲ ਸਤਗੁਰੂ ਸ਼ੇਰ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ ਆਪ ਜੀਆ ਦੇ ਪਵਿੱਤਰ ਚਰਨ ਕਮਲਾਂ ਵਿਖੇ ਸੁਭੂ ਸੰਗਤ ਵੱਲ ਅਰਦਾਸ ਬੇਂਤੀ ਹਜੇ ਚਾਰ ਪਹਿਰ ਰਹਿ ਆ ਜੀਆ ਦੇ ਬਾਣੇ ਅੰਦਰ ਬਤੀਤ ਹੋਈ ਹੈ ਕੋਟਾਨ ਕੋਟ ਸ਼ੁਕਰਾਨ ਜੀ ਚਾਰ ਪਹਿਰ ਜੋ ਦਿਨ ਆਇਆ ਸੇਵਾ ਸਿਮਰਨ ਦੁਆਰਾ ਆਪਣੇ ਬਾਣੇ ਅੰਦਰ ਬਤੀਤ ਕਰਵਾ ਲੈਣਾ ਜੀ ਇਸ ਸਮੇਂ ਤਾਂ ਤਾਂ ਅਰਸ਼ਹੀ ਬਾਬਾ ਦੀਪ ਸਿੰਘ ਸਾਹਿਬ ਜੀ ਤਨਾ ਦੇ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਵਿਖੇ ਪਾਵਨ ਪਵਿੱਤਰ ਦਰਬਾਰੰਦਰਾਪ ਜੀਆਂ ਦੇ ਸੋਹਣੇ ਸਿੰਘਾਸਨ ਧਿਆਨ ਸੁਹੇ ਸੰਗਤਾਂ ਨੂੰ ਖੁੱਲੇ ਦਰਬਾਰ ਬਖਸ਼ਿਸ਼ ਕਰਦੇ ਆ ਗੁਰਬਾਣੀ ਦੇ ਪਾਵਨ ਪਵਿੱਤਰ ਉਪਦੇਸ਼ ਦੁਆਰਾ ਨਿਹਾਲ ਨਿਹਾਲ ਕਰੋ ਜੀ ਸਰਬੱਤ ਸੰਗਤਾਂ ਦੀਆਂ ਹਾਜ਼ਿਰ ਗਿਆ ਸੇਵਾਵਾਂ ਪਿੜਵੰਦਰ ਪ੍ਰਵਾਨ ਕਰਨੀਆਂ ਜੀ ਯਾਤਰਾ ਸਫਲੀ ਕਰਮੀ ਦਰੋਂ ਤਰਾ ਸਿੱਖੀ ਸਿਧਤ ਭਰੋਸਾ ਨਾਮਦਾਨ ਦੀਦਾਰ ਬਖਸ਼ਿਸ਼ ਕਰਦੇ ਹੋਏ ਸ਼ੋਭ ਪਾਵਨਾ ਗੁਰਮਤਨ ਸਾਰ ਪੂਰਨ ਕਰਨੀਆਂ ਜੀ ਇਸਵੇਂ ਪ੍ਰਕਾਸ਼ ਅਸਥਾਨ ਲਈ ਚਾਲੇ ਪਾਉਣ ਦੀ ਆਗਿਆ ਬਖਸ਼ੋ ਤੇ ਰਾਸਤੇ ਵਿੱਚ ਅੰਗ ਸੰਗ ਸਹਾਈ ਕੋਣਾ ਜੀ ਸਰਬੱਤ ਦੇ ਕਾਰਜ ਰਾਸ ਕਰਵੇਂ ਸੇਈ ਬਿਆਰੇ ਮੇਰ ਜਿੱਨਾ ਮਿਲਿਆ ਤੇਰਾ ਨਾਮ ਚਿਤ ਆਵੇ ਨਾਨਕ ਨਾਮ ਚੜਦੀ ਕਲਾ ਤੇਰੇ ਭਾਣੇ ਸਰਬੱਤ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸ